ਅੱਛਾ ਅੱਜ ਜਿਹੜੀ ਟ੍ਰੇਡ ਮੀਟਿੰਗ ਦੀ ਤੁਸੀਂ ਅੱਜ ਜਿਹੜੀ ਹੈਗੀ ਆ ਇੱਕ ਮੀਟਿੰਗ ਵੀ ਹੈ ਤੇ ਨਾਲ ਨਾਲ ਵਪਾਰੀਆਂ ਦੀ ਮੁਸਕਲਾਂ ਨੂੰ ਸੁਣਦੇ ਹੋ ਠੀਕ ਹੈ ਨਾ ਜੀ ਨਾ। ਅ ਦੇਖੋ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਜੀ ਨੇ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿਆਗਾ ਕਿ ਜਿਹੜੇ ਛੋਟੇ ਵਪਾਰੀ ਦੇ ਦੁਕਾਨਦਾਰ ਨੇਗੇ ਉਹਨਾਂ ਦੀ ਗੱਲ ਕੋਈ ਸੁਣਨ ਵਾਲਾ ਨਹੀਂ ਹੈਗਾ ਉਹਦੇ ਲਈ ਅਸੀਂ ਪੰਜਾਬ ਦਾ ਇੱਕ ਵਪਾਰੀ ਕਮਿਸ਼ਨ ਜਿਹਨੂੰ ਟ੍ਰੇਡ ਕਮਿਸ਼ਨ ਕਹਿੰਦੇ ਆ ਉਹਦਾ ਗਠਨ ਕੀਤਾਗਾ ਔਰ ਡਿਸਟ੍ਰਿਕਟ ਦਾ ਚੇਅਰਮੈਨ ਔਰ ਅਸੀਂ ਸਟੇਟ ਦੇ ਮੈਂਬਰ ਲਾਏ ਲਗੇ ਔਰ ਹਲਕਾ ਦੇ ਜੋ ਟ੍ਰੇਡ ਮੈਂਗ ਦੇ ਚੇਅਰਮੈਨ ਉਹ ਵੀ ਲਾਏ ਲ ਤਾਂ ਕਿ ਜਿਹੜੀਆਂ ਹਲਕਾ ਲੈਵਲ ਦੇ ਮੁਸ਼ਕਲਾਂ ਨੇ ਜੀਆਂ ਡਿਸਟ੍ਰਿਕਟ ਲੈਵਲ ਦੀਆਂ ਮੁਸ਼ਕਲਾਂ ਨੇ ਜੀਆਂ ਸਟੇਟ ਲੈਵਲ ਦੇ ਮੁਸ਼ਕਲਾਂ ਨੂੰ ਸੁਣਿਆ ਜਾਣ ਔਰ ਜਿਹੜੀਆਂ ਮੌਕੇ ਤੇ ਹੱਲ ਹੋ ਸਕਦੀਆਂ ਨੇ ਮੌਕੇ ਤੇ ਹੱਲ ਕੀਤੇ ਜਾਣ ਔਰ ਜਿਹੜੀਆਂ ਮੌਕੇ ਤੇ ਹੱਲ ਨਹੀਂ ਹੋ ਸਕਦੇ ਸਟੇਟ ਲੈਵਲ ਦੀ ਉਹਨੂੰ ਮੇਰੇ ਤੱਕ ਪਹੁੰਚਾ ਦੇਣ ਜਾਣ ਕਿਉਂਕਿ ਅਸੀਂ ਇਸ ਸਟੇਟਮੈਂਟ ਦਾ ਜਿਹੜਾ ਵਾਈਸ ਚੇਅਰਮੈਨ ਆ ਉਹਨਾਂ ਨੂੰ ਠਾਕਰੀ ਉਲਾਗਾ ਜਿਹੜੇ ਬਹਿੰਡੇ ਤੋਂ ਨੇਗੇ ਸੋ ਅੱਜ ਪਹਿਲੀ ਜਿਹੜੀ ਸ਼ੁਰੂਆਤ ਹੋਈ ਹੈਗੀ ਸੋ ਆਜੋ ਉਪਨ ਦੇ ਵਿੱਚ ਮਾਰਕੀਟ ਦੇ ਵਿੱਚ ਮੀਟਿੰਗ ਰੱਖੀ ਆ ਇੱਥੇ ਮੀਟਿੰਗ ਦੇ ਵਿੱਚ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਵੀ ਸੁਣਾਂਗੇ ਔਰ ਸੁਣਨ ਤੋਂ ਬਾਅਦ ਉਹ ਜਿਹੜੇ ਇਹ ਮੌਕੇ ਤੇ ਹੱਲ ਹੋਣੇ ਆ ਮੌਕੇ ਤੇ ਕਰਾਂਗੇ ਜਿਹੜੇ ਨਹੀਂ ਹੋਣ ਵਾਲੀਆਂ ਹੋਣਗੀਆਂ ਉਹਨਾਂ ਨੂੰ ਲਿਆ ਕੇ ਬਾਅਦ ਦੇ ਵਿੱਚ ਉਹਨਾਂ ਦਾ ਹੱਲ ਕਰਕੇ ਦੇਵਾਂਗੇ ਤਾਂ ਕਿ ਸਰਕਾਰ ਜਿਹੜੀ ਆ ਹੁਣ ਉਹ ਵਪਾਰੀਆਂ ਦੇ ਦਰਵਾਜ਼ੇ ਆਈ ਆਗੀ ਵਪਾਰੀਆਂ ਦੇ ਘਰ ਚ ਆਈ ਹੈਗੀ ਟਰੇਡਰ ਦੇ ਘਰ ਚ ਆਈ ਹੈਗੀ ਸੋ ਸਰਕਾਰ ਦਾ ਮਕਸਦ ਹੈ ਕਿ ਲੋਕਾਂ ਦੀਆਂ ਮੁਸ਼ਕਲ ਜਿਹੜੀਆਂ ਵੱਤ-ਵਤ ਹੱਲ ਹੋਣ ਕੋਈ ਵੀ ਇਦਾਂ ਜਿਹੜਾ ਮੁਸ਼ਕਲ ਬਿਨਾਂ ਹੁੜਾ ਰਹੇ ਸੋ ਅਸੀਂ ਅੱਜ ਵਪਾਰੀਆਂ ਦੇ ਦਰਵਾਜ਼ੇ ਤੇ ਆ ਕੇ ਉਹਨਾਂ ਦੇ ਮੁਸ਼ਕਲ ਸੁਣ ਰਿਆ ਤੇ ਉਹਨਾਂ ਦਾ ਹੱਲ ਕਰ ਰਿਆ ਹਾਂ ਸਰ ਇਹਨਾਂ ਨੂੰ ਕੋਈ ਪਾਵਰ ਵੀ ਦਿੱਤੀ ਹੈ ਨਹੀਂ ਕਿ ਕਮਿਸ਼ਨ ਨੂੰ ਜਿਵੇਂ ਬਿਲਕੁਲ ਇਹਨਾਂ ਦੇ ਕਮਿਸ਼ਨ ਦੇ ਮੈਂਬਰ ਸਾਹਿਬਾਨ ਜਿਹੜੇ ਚੇਅਰਮੈਨ ਸਾਹਿਬਾਨ ਨੇ ਕਿ ਡਿਸਟ੍ਰਿਕਟ ਲੈਵਲ ਦੇ ਤਸੀਲ ਲੈਵਲ ਦੇ ਸਟੇਟ ਲੈਵਲ ਦੇ ਇਹਨਾਂ ਨੂੰ ਬਿਲਕੁਲ ਫੁੱਲ ਪਾਵਰਾਂ ਲਗੀਆਂ ਇਹ ਸਾਰੇ ਅੱਜ ਅਫਸਰ ਸਾਹਿਬਾਨ ਆਏ ਨੇਗੇ ਮੌਕੇ ਤੇ ਇਹ ਮੌਕੇ ਤੇ ਬੈਠ ਕੇ ਹੱਲ ਕਰਕੇ ਜਾਓ ਜੇ ਕੋਈ ਰਹਿ ਗਈ ਜੇ ਮੰਨ ਲਓ ਕਿ ਇਹਦਾ ਬਾਇਰ ਕੋਈ ਵਿਹੋਣਾ ਦਾ ਵੱਡਾ ਬਜਟ ਆ ਉਹਦਾ ਤਾਂ ਉਹਦੇ ਲਈ ਅਸੀਂ ਲੱਗ ਤੋਂ ਪ੍ਰਬੰਧ ਕਰਾਂਗੇ ਪਰ ਲੇਕਿਨ ਲੇਕਿਨ ਅਸੀਂ ਅੱਜ ਮੁਸ਼ਕਲਾ ਸੁਣ ਕੇ ਕੋਸ਼ਿਸ਼ ਕਰਾਂਗੇ ਇੱਥੇ ਹੱਲ ਹੋ ਜਾਣ ਜਿਹੜੀਆਂ ਰਹਿਣਗੇ ਡੀ ਹਿਸਾਬਾ ਲੈਵਲ ਦੀਆਂ ਨੇ ਜਾਂ ਕੋਈ ਹੋਰ ਨੇ ਉੱਥੇ ਮੁੱਖ ਮੰਤਰੀ ਦੇ ਦੋ ਲਾਂ ਦਾ ਚਰਚਾ ਕਰਨਗੇ ਕੀ ਲੱਗਦਾ ਹੈ ਪਾਰਟੀ ਨੂੰ ਹੋਰ ਮਜ਼ਬੂਤੀ ਮਿਲੇਗੀ ਅਗਰ ਦੋ ਦੇਖੋ ਇਹ ਸਿਰਫ ਤੁਹਾਡੇ ਆਰਾਮ ਦੀ ਚਰਚਾ ਹੋ ਰਹੀ ਹੈ ਦੇਖੋ ਇਹ ਸਿਰਫ ਸਿਰਫ ਖ਼ਵਾਰਾ ਚਰਚਾ ਹੁੰਦੀ ਹੈ ਪਰ ਲੇਕਿਨ ਇਸ ਲੈਵਲ ਦੀ ਕੋਈ ਵੀ ਕਿਸੇ ਵੀ ਲੈਵਲ ਦੀ ਚਰਚਾ ਨਹੀਂ ਹੈਗੀ ਮੰਤਰੀਆਂ ਵਾਲੇ ਜਿਹੜੀ ਮੋਗਾ ਰੈਲੀ ਹੋਈ ਹੈ ਵਿਰੋਧੀ ਧਿਰ ਵੱਲੋਂ ਉਹ ਸਵਾਲ ਉਠਾਈ ਗਏ ਨੇ ਕਿ ਚੀਫ ਸੈਕਟਰੀ ਹੋਵੇ ਡੀਜੀਪੀ ਕਿਸ ਉਸ ਤੇ ਜਿਹੜੀ ਜਿਹੜੀ ਜਿਹੜਾ ਸਟੇਟ ਦਾ ਕੋਈ ਵੀ ਫੰਕਸ਼ਨ ਆ ਉਹਦੇ ਵਿੱਚ ਅਫਸਰ ਸਹਿਬਾਨ ਆ ਵੀ ਸਕਦੇ ਨੇ ਬੋਲ ਵੀ ਸਕਦੇ ਨੇਗੇ ਔਰ ਮੈਂ ਸਮਝਦਾ ਜਿਹੜੀ ਆਪੋਜੀਸ਼ਨ ਨੂੰ ਨਹੀਂ ਪਤਾ ਅੱਜ ਵੀ ਸਾਰੇ ਅਫਸਰ ਸਹਿਬਾਨ ਆਏ ਨੇਗੇ ਅੱਜ ਵੀ ਸਾਰੇ ਅਫਸਰ ਸਹਿਬਾਨ ਆਏ ਨੇ ਤਾਂ ਹੀ ਆਏ ਨੇਗੇ ਚੁਣੇ ਹੋਏ ਪ੍ਰਤਿਨਧਨ ਦੇ ਨਾਲ ਐਮਐਲ ਦੇ ਨਾਲ ਮਤਰੀ ਦੇ ਨਾਲ ਅਫਸਰ ਆਊਗਾ ਤਾਂ ਹੀ ਹੱਲ ਹੋਊ ਮੌਕੇ ਤੇ ਮਸਲੇ ਦਾ ਸੋ ਵਿਚਾਰਿਆਂ ਨੂੰ ਆਪੋ ਜੀ ਸਰਨਾ ਨੂੰ ਪਤਾ ਨਹੀਂ ਹੈਗਾ ਕਿ ਕੰਮ ਕਿਵੇਂ ਹੁੰਦੇ ਰਹੇ। ਹਕੀਮ ਸਿੰਘ ਜੀ ਅਗਰ ਬੀਜੇਪੀ ਤਾਂ ਕਾਲੀ ਇਕੱਠੇ ਹੁੰਦਾ ਕੀ ਲੱਗਦਾ ਪੰਜਾਬ ਦੇ ਵਿੱਚ ਕੀ ਗੜ ਜੋੜ ਇੱਕ ਕਮਾਲ ਕਰ ਪਾਏਗਾ ਜਾਂ ਨਹੀਂ। ਪੰਜਾਬ ਤੋਂ ਅਜੇ ਸੁਖਵੀਰ ਬਾਦਲ ਨੇ ਵੀ ਜਦੋਂ ਰੈਲੀ ਸਟਾਰਟ ਕੀਤੀ ਹੈ ਪੰਜਾਬ ਬਚਾਓ ਯਾਤਰਾ ਉਹ ਜਿੰਨੇ ਦੇਖਦੇ ਨਹੀਂ। ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਪੰਜਾਬ ਬਚਾਓ ਯਾਤਰਾ ਨਹੀਂ ਇਹ ਪਰਿਵਾਰ ਬਚਾਓ ਯਾਤਰਾ ਗਈ। ਪੰਜਾਬ ਦੇ ਲੋਕਾਂ ਦੇ ਅੰਦਰ ਨਸ਼ਾ ਫੈਲਾਉਣ ਦਾ ਕੰਮ ਅਕਾਲੀ ਦਲ ਬੀਜੇਪੀ ਨੇ ਕੀਤਾ। ਪੰਜਾਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਕਾਲੀ ਦਲ ਦੇ ਰਾਜਤ ਹੋਈ। ਪੰਜਾਬ ਦੇ ਜਵਾਨੇ ਨੂੰ ਕਿਰਾਹੇ ਪਾਇਆ ਗਿਆ ਔਰ ਪੰਜਾਬ ਦੇ ਅੰਦਰ ਜਿਹੜਾ ਗੈਂਗਸਟਰਵਾਦ ਪੈਦਾ ਕੀਤਾ ਗਿਆ ਔਰ ਨਸ਼ਾ ਨਾ ਫੈਲਾਉ ਕੀਤਾ ਗਿਆ ਅੱਜ ਪੰਜਾਬ ਜਿਹੜਾ ਇਹ ਗਠਜੋੜ ਦੁੱਸ ਕਹਿੰਦੇ ਹੋ ਜੇਕਰ ਕੱਲੂ ਹੁੰਦਾਗਾ ਤਾਂ ਮੈਂ ਸਮਝਦਾ ਪੰਜਾਬ ਦੇ ਲੋਕੇ ਨੂੰ ਇੱਕ ਵਾਰ ਫੇਰ ਹੋਈ ਸਭ ਕੁਝ ਕਹਣਗੇ ਜਿਹੜਾ 2017 ਚ ਸਟਾਇਆ ਸੀਗਾ ਔਰ 22 ਚ ਸਟਾਇਆ ਸੀ ਜੀ ਜੀ ਪਾਰਟੀ ਆ ਉਹਨਾਂ ਸਰਜੀਤ ਅਕਾਲੀ ਦਲ ਉਹਨੂੰ ਕਿਵੇਂ ਦੇਖਦਾ ਪੰਜਾਬ ਦੇ ਵਿੱਚ ਕਹਿੰਦੇ ਅਸੀਂ ਲੱਗ ਚੱਲਾਂਗੇ ਤੇ ਪੰਜਾਬ ਦੇ ਵਿੱਚ ਕਹਿੰਦੇ ਅਸੀਂ ਕਮਾਲ ਕਰਕੇ ਦਿਖਾਵਾਂਗੇ ਆ ਦੇਖੋ ਪਤਾ ਨਹੀਂ ਕਾਲੀਵੱਲੇ ਕਿੰਨੀਆ ਪਾਰਟੀਆਂ ਦਾ ਹੀ ਨਹੀਂ ਪਤਾ ਲੱਗਦਾ ਮੈਨੂੰ ਤਾਂ ਤੁਹਾਡੇ ਤੋਂ ਨਾ ਪਤਾ ਲੱਗਿਆਗਾ ਕੋਈ ਨਵੀਂ ਹੋਰ ਪਾਰਟੀ ਬਣੀ ਹੈ ਸੋ ਇਹ ਪਤਾ ਨਹੀਂ ਅਕਾਲੀ ਦਲ ਦੇ ਹੁਣ ਟੋਟੇ ਟੋਟੇ ਹੋ ਗਏ ਵਿਕਰਮ ਮਜੀਠੀਆ ਵਿਕਰਮ ਮਜੀਠੀਆ ਜੀ ਤੋਂ ਬਾਹਰ ਆਨੇ ਕਹਿੰਦੇ ਲਗਾਤਾਰ ਮੌਜੂਦਾ ਪਾਰਟੀ ਜਿਹੜੀ ਹੈ ਉਹਦੇ ਟੜਕਣਾ ਵਧਦੀ ਹੈ ਵੀ ਹੁਣ ਮੁਕਾਬਲਾ ਲੱਗਾ ਸਕਦਾ ਹੋ ਸਕਦਾ ਕਿਉਂਕਿ ਇੱਕ ਯੂਥ ਨੂੰ ਲੈ ਕੇ ਜਿਹੜਾ ਪੂਰਾ ਪੰਜਾਬ ਜਾਣਦਾ ਕਿ ਵਿਕਰਮ ਮਜੀਠੀਆ ਦੇ ਉਤੇ سنگੀਨ ਦੋਸ਼ਾਂ ਦੇ ਤਹਿਤ ਉਹ ਜਿਹੜਾ ਜੇਲ੍ਹ ਕੱਟ ਕੇ ਆਇਆਗਾ ਔਰ ਆਨਰੇਬਲ ਸੁਪਰੀਮ ਕੋਰਟ ਨੇ ਨੋ ਜਬਾਨਤ ਦਿੱਤੀ ਹੈਗੀ ਸੋ ਟ੍ਰਾਇਲ ਹਜੇ ਚੱਲਦਾਗਾ ਬੜੀ ਜਲਦੀ ਟ੍ਰਾਇਲ ਦਾ ਫੈਸਲਾ ਹੋਊਗਾ ਔਰ ਉਹਨੂੰ ਲਾ-ਮਿਸਾਲ ਸਜ਼ਾ ਮਿਲੂਗੀ ਜੀ ਸਰ ਜੀ ਸੇਫ ਨੂੰ ਕਿਸ ਤਰ੍ਹਾਂ ਨਿਕਲ ਤੇ ਸੇਫ ਬਿਲਕੁਲ ਠੀਕ ਹੈ ਜੀ ਇੱਕ ਗੱਲ ਹੋਈ ਸੀ ਜੀ ਹਾਂ ਜੀ ਟ੍ਰੇਨ ਕਾਲ ਆ ਰਹੀਆਂ ਲਗਾਤਾਰ ਜੀ ਉਹ ਦੇਖੋ ਬੱਸ ਆਪਣੇ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਪੰਜਾਬ ਦੇ ਖਿਲਾਫ ਰਚੀ ਜਾ ਰਹੀ ਹੈ ਬਿਲਕੁਲ ਪੰਜਾਬ ਦਾ ਮਾਹੌਲ ਠੀਕ ਆ ਕੋਈ ਨਾ ਕੋਈ ਬੰਦੇ ਜਿਹੜੇ ਪੰਜਾਬ ਦਾ ਮਾਹੌਲ ਲੋਕਾਂ 'ਚ ਡਰ ਦੀ ਭਾਵਨਾ ਪੈਦਾ ਕਰਨਾ ਚਾਹੁੰਦੇ ਨੇ ਕਿ ਸੋ ਇਹਦੇ ਪਿੱਛੇ ਕੋਈ ਨਾ ਕੋਈ ਪੋਲਿਟੀਕਲ ਸਾਜ਼ਿਸ਼ਾਂ ਬੜੀ ਜਲਦੀ ਲੰਗੀ ਕਰੇ